ਨਕੋਦਰ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜ਼ਿਲ੍ਹਾ ਜਲੰਧਰ ਦੇ ਪਵਨ ਕੁਮਾਰ ਟੀਨੂੰ ਦੇ ਹੱਕ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਰੋਡ ਸ਼ੋਅ ਕੱਢਿਆ ਗਿਆ ਅਤੇ ਇਸ ਰੋਡ ਸ਼ੋਅ ਦੀ ਅਗਵਾਈ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਅਤੇ ਨਕੋਦਰ ਦੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੀਤੀ ਗਈ ਅਤੇ ਇਸ ਰੋਡ ਸ਼ੋਅ ਦੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ 1 ਜੂਨ ਨੂੰ ਆਮ ਆਦਮੀ ਪਾਰਟੀ ਦੇ ਜੋ ਜ਼ਿਲ੍ਹਾ ਜਲੰਧਰ ਤੋਂ ਉਮੀਦਵਾਰ ਹਨ ਪਵਨ ਕੁਮਾਰ ਟੀਨੂੰ, ਉਹਨਾਂ ਨੂੰ ਇੱਕ ਇੱਕ ਵੋਟ ਪਾ ਕੇ ਜਿਤਾਇਆ ਜਾਵੇ ਅਤੇ ਆਮ ਆਦਮੀ ਪਾਰਟੀ ਦਾ ਹੱਥ ਹੋਰ ਮਜ਼ਬੂਤ ਕੀਤਾ ਜਾਵੇ। ਅਤੇ ਇਸ ਮੌਕੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਕਿਹਾ ਕਿ ਜੋ 2 ਸਾਲ ਦੀ ਰਿਪੋਰਟ ਕਾਰਡ ਹੈ, ਉਸ ਨੂੰ ਲੈ ਕੇ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਹਾਂ ਅਤੇ ਲੋਕਾਂ ਵੱਲੋਂ ਬਹੁਤ ਹੀ ਜ਼ਿਆਦਾ ਸਾਨੂੰ ਪਿਆਰ ਮਿਲ ਰਿਹਾ ਹੈ। ਅਤੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਬਹੁਤ ਹੀ ਖੁਸ਼ੀ ਦੇਖਣ ਨੂੰ ਮਿਲੀ ਰੋਡ ਸ਼ੋਅ ਦੌਰਾਨ ਅਤੇ ਭਗਵੰਤ ਸਿੰਘ ਮਾਨ ਵੱਲੋਂ ਵਿਰੋਧੀ ਪਾਰਟੀਆਂ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਗਏ ਅਤੇ ਉਹਨਾਂ ਨੇ ਕਿਹਾ ਕਿ ਇਹ ਸਭ ਜੁਮਲੇਬਾਜ਼ੀ ਪਾਰਟੀਆਂ ਹਨ, ਜਿਨ੍ਹਾਂ ਵੱਲੋਂ ਨਾ ਤਾਂ ਪਹਿਲਾਂ ਕੁਝ ਕੀਤਾ ਗਿਆ ਅਤੇ ਨਾ ਹੀ ਹੁਣ ਕੁਝ ਕੀਤਾ ਜਾਵੇਗਾ। ਅਤੇ ਇਸ ਰੋਡ ਸ਼ੋਅ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਮੈਡਮ, ਅੱਜ ਨਕੋਦਰ ਤੁਹਾਡੇ ਇਲਾਕੇ ਵਿੱਚ ਸੀਐਮ ਸਾਹਿਬ ਆ ਰਹੇ ਆ, ਕਿਵੇਂ ਦਾ ਹੁੰਗਾਰਾ ਮਿਲ ਰਿਹਾ, ਕੀ ਮਾਹੌਲ ਹੈ?
ਤੁਸੀਂ ਮੇਰੇ ਖਿਆਲ ਕਾਫੀ ਦੇਰ ਤੋਂ ਸੰਗਤ ਦੇ ਵਿੱਚ ਹੋ, ਹੁੰਗਾਰਾ ਤੁਸੀਂ ਆਪ ਦੇਖ ਲਿਆ, ਸੰਗਤ 'ਚ ਬਹੁਤ ਉਤਸ਼ਾਹ ਆ। ਮਾਨਯੋਗ ਸੀਐਮ ਸਾਹਿਬ ਨੇ ਬੜਾ ਪਿਆਰ ਜਿਹੜਾ ਲੋਕਾਂ ਦੇ ਮਨਾਂ 'ਚ ਪੈਦਾ ਕੀਤਾ ਪਿਛਲੇ 2 ਸਾਲਾਂ ਦੇ ਵਿੱਚ। ਬੜੀ ਇੱਜ਼ਤ ਉਹਨਾਂ ਨੇ ਖੱਟੀ ਆ, ਜਿਹੜੀ ਲੋਕ ਇੱਜ਼ਤ ਨਵਾਜ਼ੀ ਕਰ ਰਹੇ ਆ। ਔਰ ਮੈਨੂੰ ਬੜੀ ਖੁਸ਼ੀ ਆ, ਮੈਨੂੰ ਬੜਾ ਚਾਅ ਆ ਕਿ ਘੱਟ ਤੋਂ ਘੱਟ ਨਹੀਂ ਤੇ ਚੌਥੀ ਪੰਜਵੀਂ ਵਾਰੀ ਸੀਐਮ ਸਾਹਿਬ ਮੇਰੇ ਹਲਕੇ ਦੇ ਵਿੱਚ ਆ ਰਹੇ ਪਿਛਲੇ 2 ਸਾਲ ਦੇ ਵਿੱਚ। ਪਰ ਇਹ ਇਤਿਹਾਸਿਕ ਚੀਜ਼ਾਂ ਨੇ, ਇਤਿਹਾਸਿਕ ਗੱਲਾਂ ਨੇ।
ਮੈਡਮ, ਐਤਕੀ ਤਗੜਾ ਕੰਪੀਟੀਸ਼ਨ ਹੈਗਾ ਵਾ, ਐਤਕੀ ਪੰਜ ਪੰਜ ਪਾਰਟੀਆਂ 'ਚ ਕੰਪੀਟੀਸ਼ਨ ਹੈ, ਕਿੱਦਾਂ ਵੇਖਦੀ ਹੈ ਆਮ ਆਦਮੀ ਪਾਰਟੀ?
ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਮੈਂ ਕਿਸੇ ਕੰਪੀਟੀਸ਼ਨ 'ਚ ਨਹੀਂ ਪੈਂਦੀ। ਸਾਡਾ ਕੰਮ ਕਰਨਾ ਫਰਜ਼ ਹੈ, ਅਸੀਂ ਕੰਮ ਦੇ ਕੰਪੀਟੀਸ਼ਨ ਦੇ ਵਿੱਚ ਆ, ਅਸੀਂ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਪੂਰੇ ਕਰਨ ਦੇ ਕੰਪੀਟੀਸ਼ਨ 'ਚ ਆ, ਅਸੀਂ ਲੋਕਾਂ ਦੇ ਵਿੱਚ ਹਾਜ਼ਰ ਰਹਿਣ ਦੇ ਕੰਪੀਟੀਸ਼ਨ ਦੇ ਵਿੱਚ ਆ, ਅਸੀਂ ਰੋਜ਼ਮਰਾ ਦੇ ਲੋਕਾਂ ਦੇ ਨਿੱਜੀ ਕੰਮ ਤੇ ਡਿਵੈਲਪਮੈਂਟ ਤੋਂ ਇਲਾਵਾ ਹੋਰ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਸਾਡੇ ਹਲਕੇ ਦੇ ਵਿੱਚ ਵੀ ਪਹਿਲਾਂ, ਜਿਵੇਂ ਬੱਸ ਸਟਾਪ ਹੋ ਗਿਆ, ਤਹਿਸੀਲ ਕੰਪਲੈਕਸ ਹੋ ਗਿਆ, ਸੜਕਾਂ ਹੋ ਗਈਆਂ, ਬੜੇ ਬੜੇ ਪੈਸੇ ਲੈ ਕੇ ਆਂਦੇ ਆ। ਬਿਲਗੇ ਵਰਗੇ ਦੇ ਵਿੱਚ 50 ਕਰੋੜ ਰੁਪਈਆ ਇੱਕ ਛੋਟੇ ਜਿਹੇ ਟਾਊਨ 'ਚ ਆ ਗਿਆ। ਮਤਲਬ ਇਹ ਇੱਕ ਇਤਿਹਾਸਕ
ਕੱਲ੍ਹ ਪ੍ਰਧਾਨ ਮੰਤਰੀ ਆ ਰਹੇ, ਲੱਗਦਾ ਫਰਕ ਪਊਗਾ ਇੰਨਾ ਜਲੰਧਰ 'ਚ?
ਬਿਲਕੁਲ ਫਰਕ ਨਹੀਂ ਪਊਗਾ, ਕਿਉਂਕਿ ਲੋਕ ਪ੍ਰਧਾਨ ਮੰਤਰੀ ਦੀ ਸਾਰੀ ਜਿਹੜੀ ਉਹਦੀ ਸੀਰਤ ਆ, ਉਹਦੇ ਤੋਂ ਜਾਣੂ ਹੋ ਚੁੱਕੇ ਆ ਔਰ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਜਾਂ ਬੀਜੇਪੀ ਦਾ ਕੀ ਹਸ਼ਰ ਹੈ, ਇਹ ਕਿਸੇ ਤੋਂ ਲੁਕਿਆ ਨਹੀਂ ਹੋਇਆ। ਇਸ ਕਰਕੇ ਕੋਈ ਫਰਕ ਨਹੀਂ ਪੈਂਦਾ।
ਹਾਂਜੀ ਪ੍ਰਦੀਪ ਜੀ, ਅੱਜ ਰੋਡ ਸ਼ੋਅ ਕੀਤਾ ਜਾ ਰਿਹਾ ਹੈਗਾ, ਕਿਸ ਤਰ੍ਹਾਂ ਤਿਆਰੀਆਂ ਹੈਗੀਆਂ?
ਬਿਲਕੁਲ ਜੀ, ਪੂਰਾ ਉਤਸ਼ਾਹ ਵਾ ਨਕੋਦਰ ਵਾਸੀਆਂ ਦੇ ਵਿੱਚ ਵੀ ਸਾਡੇ ਸ਼ਹਿਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਖੁਦ ਆ ਰਹੇ ਆ ਤੇ ਉਹਦੇ ਤਹਿਤ ਦੇਖੋ ਤੁਸੀਂ ਵੀ ਸਾਰੇ ਪਬਲਿਕ ਆਪ ਮੁਹਾਰੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਪਹੁੰਚੀ ਆ।
ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਤਿਆਰੀਆਂ ਪੂਰੀਆਂ ਜ਼ੋਰਾਂ ਤੇ ਆ ਜੀ। ਸਾਰੇ ਉਤਸ਼ਾਹ ਦੇ ਨਾਲ ਪੱਬਾਂ ਭਾਰ ਹੋ ਕੇ ਬੈਠੇ ਆ ਵੀ ਕਦੋਂ ਮਾਨ ਸਾਹਿਬ ਆਉਣ ਤੇ ਉਹਨਾਂ ਦਾ ਅਸੀਂ ਆਪਣਾ ਤਹਿ ਦਿਲੋਂ ਸਵਾਗਤ ਕਰੀਏ।
ਪ੍ਰਦੀਪ ਜੀ, ਜਲੰਧਰ ਸੀਟ ਹੋਟ ਬਣ ਚੁੱਕੀ ਹੈ, ਕਿਸ ਤਰ੍ਹਾਂ ਦੇਖਦੇ ਆ?
ਹੌਟ ਬਣ ਗਈ ਹੈ ਜੀ, ਇਹ ਡੈਫੀਨੇਟਲੀ ਬਹੁਤ ਵਧੀਆ ਲੀਡ ਦੇ ਨਾਲ ਇਹ ਸੀਟ ਜਿੱਤੂਗੇ। ਸਾਡੇ ਜਿਹੜੇ ਕੈਂਡੀਡੇਟ ਆ ਸ਼੍ਰੀ ਪਵਨ ਕੁਮਾਰ ਟੀਨੂੰ ਜੀ, ਉਹ ਇੱਕ ਬਹੁਤ ਹੀ ਕਾਬਲ ਤੇ ਸੁਲਝੇ ਹੋਏ ਇਨਸਾਨ ਆ। ਉਹ ਡੈਫੀਨੇਟਲੀ ਬੜੀ ਵਧੀਆ ਇੱਥੋਂ ਇਹ ਟਿਕਟ ਕੱਢੂਗੇ ਤੇ ਸਾਡੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਹਲਕਾ ਨਕੋਦਰ ਤੋਂ ਵਧੀਆ ਲੀਡ ਪ੍ਰਾਪਤ ਕਰਾਂਗੇ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ?
ਮੁੱਦੇ ਜੋ ਬੇਰੁਜ਼ਗਾਰੀ ਆ ਪੰਜਾਬ ਦੇ ਵਿੱਚ, ਨਸ਼ਿਆਂ ਨੂੰ ਖਤਮ ਕਰਨ ਵਾਸਤੇ ਆ ਤੇ ਆਪਣੀ ਹੈਲਥ ਵਾਸਤੇ, ਇਹ ਜਿਹੜੇ ਮੇਨ ਮੁੱਦੇ ਇਹਨਾਂ ਨੂੰ ਲੈ ਕੇ ਚੱਲੂਗੇ ਜੀ।
ਕੀ ਮੈਸੇਜ ਦੋਗੇ ਅੱਜ?
ਮੈਸੇਜ ਇਹ ਆ ਜੀ, 1 ਜੂਨ ਨੂੰ ਸਾਰੇ ਵੱਧ ਤੋਂ ਵੱਧ ਵੀਰ ਭੈਣ ਭਾਈ ਪਹੁੰਚ ਕੇ ਆਪਣੇ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਅਧਿਕਾਰ ਦਿੱਤਾ ਵੋਟ ਦਾ, ਉਹ ਆਪਾਂ ਆਪਣੇ ਜਿਹੜੇ ਹਰਮਨ ਪਿਆਰੇ ਨੇਤਾ ਵਾ ਸ਼੍ਰੀ ਪਵਨ ਕੁਮਾਰ ਟੀਨੂੰ ਜੀ, ਉਹਨਾਂ ਨੂੰ ਪਾ ਕੇ ਉਹਨਾਂ ਦੇ ਹੱਕ ਵਿੱਚ ਆਪਾਂ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਇੱਥੋਂ ਲੀਡ ਦੇ ਨਾਲ ਜਿਤਾਈਏ।
ਤਿਆਰ ਕਰ ਲਓ ਹਾਰ ਜੀ। ਅੱਜ ਰੋਡ ਸ਼ੋਅ ਕੀਤਾ ਜਾ ਰਿਹਾ ਹੈ ਭਗਵੰਤ ਸਿੰਘ ਮਾਨ ਜੀ ਵੱਲੋਂ, ਕਿਸ ਤਰ੍ਹਾਂ ਤਿਆਰੀਆਂ ਹੈਗੀਆਂ?
ਬਹੁਤ ਵਧੀਆ ਜੀ, ਸ਼ਹਿਰ ਵਾਸੀਆਂ ਨੇ ਸਾਡਾ ਬਹੁਤ ਭਰਵੇਂ ਹੁੰਗਾਰੇ ਨਾਲ ਸਾਥ ਦਿੱਤਾ। ਠਾਠਾਂ ਮਾਰਦਾ ਇਕੱਠ, ਇੰਨੀ ਗਰਮੀ ਦੇ ਬਾਵਜੂਦ ਵੀ ਬਹੁਤ ਲੋਕਾਂ, ਸਪੈਸ਼ਲ ਕੀ ਯੂਥ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਮਿਲਿਆ ਪੂਰੇ ਹਲਕੇ ਚੋਂ। ਬਹੁਤ ਵਧੀਆ, ਅਸੀਂ ਸ਼ਹਿਰ ਚੋਂ, ਨਕੋਦਰ ਚੋਂ ਵੱਡੀ ਲੀਡ ਨਾਲ ਪਵਨ ਜੀ ਟੀਨੂ ਨੂੰ ਅਸੀਂ ਜਿਤਾ ਕੇ ਭੇਜਾਂਗੇ। ਬਹੁਤ ਵਧੀਆ ਰਿਸਪਾਂਸ ਆ ਔਰ ਅਸੀਂ ਇਹੀ ਕਹਿੰਦੇ ਆ ਕਿ ਤੁਸੀਂ ਸਾਡੇ ਨਾਲ ਵੱਧ ਤੋਂ ਵੱਧ ਜੁੜੋ ਅਤੇ ਆਮ ਆਦਮੀ ਪਾਰਟੀ ਦੇ ਆਪਾਂ ਖੁੱਲ੍ਹ ਕੇ ਸਪੋਰਟ ਕਰੀਏ।
ਕੋਹਲੀ ਸਾਹਿਬ, ਅੱਜ ਭਗਵੰਤ ਮਾਨ ਜੀ ਨਕੋਦਰ ਪਹੁੰਚ ਰਹੇ ਨੇ ਰੋਡ ਸ਼ੋਅ ਕਰਨ ਲਈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜਿੰਨੀ ਕੁ ਜਨਤਾ ਅੱਜ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਤੇ ਸਾਡੇ ਯੂਥ ਵਲੰਟੀਅਰ ਦੇ ਕਾਰਨ ਇਕੱਠੀ ਹੋਈ, ਉਹਨਾਂ ਦਾ ਬੜਾ ਧੰਨਵਾਦੀ ਆ। ਕਾਰਨ ਜਿਹੜਾ 2.25 ਸਾਲ ਦੇ ਵਿੱਚ ਆਮ ਆਦਮੀ ਦੀ ਸਰਕਾਰ ਨੇ ਕੰਮ ਕੀਤੇ ਆ, ਇਹ ਉਹਨਾਂ ਦੇ ਉੱਤੇ ਲੋਕੀ ਮੋਹਰ ਲਾਉਣ ਲਈ ਆਏ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਜਿਹੜੀ ਅਸੀਂ ਜਲੰਧਰ ਵਾਲੀ ਸੀਟ, ਖਾਸ ਕਰ ਨਕੋਦਰ ਹਲਕੇ ਚੋਂ ਬਹੁਤ ਵੱਡੀ ਲੀਡ ਦੇ ਕੇ ਅਸੀਂ ਪਵਨ ਟੀਨੂ ਜੀ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਾਂਗੇ। ਜਿਹੜੇ ਸਾਡੇ ਰਹਿੰਦੇ ਕੰਮ ਆ, ਉਹ ਸਾਡੀ ਜਿਹੜੀ ਪੰਜਾਬ ਦੀ ਆਵਾਜ਼ ਆ, ਜਿਹੜਾ ਸਾਡਾ ਉਹਨਾਂ ਨੇ ਰੂਰਲ ਡਿਵੈਲਪਮੈਂਟ ਫੰਡ ਦਾ 8200 ਕਰੋੜ ਰੁਪਈਆ ਰੋਕਿਆ, ਉਹਨੂੰ ਰਿਲੀਜ਼ ਕਰਵਾਉਣਾ ਵਾ ਔਰ ਐਡੀ ਵੱਡੀ ਆਵਾਜ਼ ਆਏਗੀ ਲੋਕ ਸਭਾ ਦੇ ਵਿੱਚ ਤੇ ਲੋਕ ਸਭਾ ਨੂੰ ਹਿਲਾ ਕੇ ਰੱਖ ਦੇਗੀ। ਅਸੀਂ ਇਹ ਚਾਹੁੰਦੇ ਆ ਵੀ ਜੋ ਸਾਡੀ ਸਰਕਾਰ ਨੇ ਜਿਸ ਤਰ੍ਹਾਂ ਹਰ ਵਰਗ ਨੂੰ ਇੱਕ ਸਮਾਨ ਸਮਝ ਕੇ ਉਹਨਾਂ ਨੇ 600 ਯੂਨਿਟ ਦਿੱਤਾ ਵਾ, ਉਸ ਨਾਲ ਜਿਹੜਾ ਭਾਈਚਾਰਾ ਵਾ ਉਹ ਬਹੁਤ ਖੁਸ਼ ਆ ਔਰ ਉਹ ਚਾਹੁੰਦੇ ਆ ਵੀ ਅਗਾਂਹ ਤੋਂ ਵੀ ਇਦਾਂ ਦੇ ਜਿਹੜੇ ਡਿਵੈਲਪਮੈਂਟ ਦੇ ਔਰ ਲੋਕਾਂ ਦੀਆਂ ਸਿਹਤ ਸੁਵਿਧਾ ਦੇ ਕੰਮ ਹੁੰਦੇ ਰਹਿਣ। ਉਸ ਨੂੰ ਭਰਵਾਂ ਹੁੰਗਾਰਾ ਦੇਣ ਲਈ ਅੱਜ ਉਹਨਾਂ ਨੇ ਮੋਹਰ ਲਾਤੀ ਆ ਔਰ ਜਿੱਤ ਵੀ ਯਕੀਨੀ ਆ। ਅਸੀਂ ਸਾਰਿਆਂ ਦੇ ਧੰਨਵਾਦੀ ਆ ਔਰ ਖਾਸ ਕਰ ਪ੍ਰੈਸ ਦਾ, ਪੁਨੀਤ ਜੀ ਤੁਹਾਡਾ, ਹੋਰ ਵੀ ਜਿਹੜੇ ਪ੍ਰੈਸ ਤੋਂ ਆਏ ਆ ਜਿਨ੍ਹਾਂ ਨੇ ਇੰਨੀ ਵੱਡੀ ਕਵਰੇਜ ਕੀਤੀ ਹੈ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਜੀ, ਅੱਜ ਨਕੋਦਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ, ਰੋਡ ਸ਼ੋਅ ਕੀਤਾ ਜਾ ਰਿਹਾ, ਕਿੱਦਾਂ ਦੇਖਦੇ ਆ?
ਅੱਜ ਜੋ ਲੋਕਾਂ ਦਾ ਹੁੰਗਾਰਾ ਹੈ ਜਲੰਧਰ ਪਾਰਲੀਮੈਂਟ ਇਲੈਕਸ਼ਨ ਨੂੰ ਲੈ ਕੇ, ਸਾਡੇ ਨਕੋਦਰ ਹਲਕਾ ਵਾਸੀਆਂ ਦਾ ਤੁਸੀਂ ਇਕੱਠ ਦੇਖ ਰਹੇ ਹੋ, ਨੌਜਵਾਨਾਂ ਦੇ ਵਿੱਚ ਭਾਰੀ ਇਕੱਠ ਹੈ। ਮੇਰੇ ਹਿਸਾਬ ਨਾਲ ਜੋ ਮੈਨੂੰ ਲੱਗਦਾ ਹੈ 4 ਤੋਂ 5000 ਤਾਂ ਹਲਕੇ ਦਾ ਨੌਜਵਾਨ ਹੀ ਆਇਆ ਹੋਇਆ ਹੈ। ਇਹ ਇੱਥੋਂ ਜਿੱਤ ਦੀ ਮੋਹਰ ਦਰਸਾਉਂਦਾ ਹੈ ਕਿ ਜਲੰਧਰ ਦੀ ਪਾਰਲੀਮੈਂਟ ਇਲੈਕਸ਼ਨ ਹੈ ਜਿਹੜੀ, ਉਹਦੇ ਵਿੱਚ ਨਕੋਦਰ ਹਲਕਾ ਘੱਟ ਤੋਂ ਘੱਟ 20,000 ਵੋਟ ਦੇ ਨਾਲ ਲੀਡ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਪਾਵਾਂਗੇ ਔਰ ਇਹ ਹਲਕਾ ਔਰ ਸ਼੍ਰੀ ਪਵਨ ਕੁਮਾਰ ਟੀਨੂੰ ਜੀ ਨੂੰ ਜਿਤਾ ਕੇ ਇੱਥੋਂ ਐਨ ਵਿਜੇ ਫਤਿਹ ਪ੍ਰਾਪਤ ਕਰਾਵਾਂਗੇ। ਬਹੁਤ ਧੰਨਵਾਦ ਜੀ।